ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ
ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚੇ ਪਿਤਾ ਜੀ ਕਿਰਪਾ ਕਰੋ। ਹਰ ਸੰਗਤ ਜੀ, ਇਹ ਜੋ ਮੈਂ ਹਰ ਬਾਣੀ ਦਾ ਲੇਖ ਪੜ੍ਹਨ ਲੱਗੀ ਹਾਂ ਜੀ, ਇਹ ਬਟਾਲੇ ਦੀ ਬਟਾਲੇ ਦੇ ਲਾਗੇ ਹੈਗਾ ਅਚਲ ਸਾਹਿਬ ਗੁਰਦੁਆਰਾ। ਉੱਥੇ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਜੀ। ਉੱਥੇ ਸਿੱਧਾਂ ਤੇ ਗੁਰੂ ਨਾਨਕ ਦੇਵ ਦੇ ਵਿੱਚ ਗੋਸ਼ਟੀ ਹੋਈ ਸੀ। ਜੋ ਸਿੱਧ ਸੀਗੇ ਉਹ ਬੜੇ ਸੀਗੇ ਬਲਵਾਨ, ਬੜੀ ਉਹਨਾਂ 'ਚ ਸ਼ਕਤੀ ਸੀਗੀ, ਉਹ ਕੁਛ ਵੀ ਕਰ ਸਕਦੇ ਸੀ, ਕੁਛ ਵੀ ਬਣ ਜਾਂਦੇ ਸੀ ਉਹ। ਤੇ ਉੱਥੇ ਗੁਰੂ ਨਾਨਕ ਦੇਵ ਜੀ ਔਰ ਸਿੱਧਾਂ ਵਿੱਚ ਗੋਸ਼ਟੀ ਹੋਈ, ਲੁਕਣ ਮੀਚੀ ਖੇਡੀ। ਸਿੱਧਾਂ ਨੇ ਕਿਹਾ ਕਿ ਅਸੀਂ ਲੁਕਦੇ ਹਾਂ ਗੁਰੂ ਨਾਨਕ ਦੇਵ ਜੀ ਨੂੰ ਤੇ ਗੁਰੂ ਨਾਨਕ ਦੇਵ ਜੀ ਨੇ ਕਿ ਤੁਸੀਂ ਲੱਭੋ ਸਾਨੂੰ। ਉਹ ਸਾਰੇ ਜਿੰਨੇ ਸਿੱਧ ਸੀਗੇ ਉਹ ਬੜੇ ਸ਼ਕਤੀਸ਼ਾਲੀ ਪੰਡਿਤ ਟਾਈਪ ਸੀਗੇ, ਉਹਨਾਂ ਨੂੰ ਉਹ ਕੀੜੇ ਮਕੌੜੇ ਬਣ ਗਏ। ਗੁਰੂ ਨਾਨਕ ਦੇਵ ਜੀ ਨੇ ਸਾਰੇ ਇਕੱਠੇ ਕਰ ਲਏ। ਤੇ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੇ ਕਿਹਾ ਵੀ ਹੁਣ ਤੁਸੀਂ, ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਹੁਣ ਮੈਂ ਛੁਪਦਾ ਹਾਂ, ਤੁਸੀਂ ਮੈਨੂੰ ਲੱਭੋ। ਫਿਰ ਗੁਰੂ ਨਾਨਕ ਦੇਵ ਜੀ ਛੁਪ ਗਏ, ਉਹਨਾਂ ਨੂੰ ਨਹੀਂ ਦਿਖੇ, ਉਹਨਾਂ ਨੂੰ ਲੱਭੇ ਹੀ ਨਹੀਂ। ਇਸ ਲਈ ਇੱਥੇ ਸੱਚੇ ਪਿਤਾ ਜੀ ਗਏ, ਉਹਨਾਂ ਨੇ ਉੱਥੇ ਸੱਚੇ ਪਾਤਸ਼ਾਹ ਜੀ ਨੇ ਉੱਥੋਂ ਦੀ ਇਹ ਹਰ ਬਾਣੀ ਹੈ ਜੀ। ਸਤਾਰਾਂ ਪੋਹ ਵੀਹ ਸੌ ਇੱਕੀ ਬਿਕਰਮੀ, ਅਚਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਸਿੱਧੋ ਕਾਰਜ ਹੋਇਆ ਸਿੱਧ, ਸਿੱਧੋ ਕਾਰਜ ਹੋਇਆ ਸਿੱਧ, ਸਿੱਧਾ ਮਿਲਿਆ ਬੇਪਰਵਾਹੀਆ। ਨਾਨਕ ਜਨਾਈ ਸਾਚੀ ਬਿਦ, ਵਿਧਾਤਾ ਹੋਇਆ ਸ ਹੋਇਆ ਸਹਾਈਆ।
ਤੁਹਾਡੇ ਕੋਲ ਬੈਠਾ ਸੀ ਇੱਕ ਗਿੱਧ, ਜੋ ਸੁਣ ਸੁਣ ਖੁਸ਼ੀ ਮਨਾਈਆ। ਉਹ ਵੀ ਸਰਪ ਬਣਿਆ ਰਿੜਦਾ ਭਾਰ ਢਿੱਡ, ਆਪਣਾ ਜ਼ੋਰ ਲਗਾਈਆ। ਉਸ ਵੇਲੇ ਮਰਦਾਨੇ ਨੂੰ ਆਈ ਸੀ ਇੱਕ ਛਿੱਕ, ਛਿੱਕ ਦੇ ਪਿੱਛੋਂ ਸਤਨਾਮ ਢੋਲਾ ਗਾਈਆ। ਪਰ ਸੰਗਤ ਜੀ, ਜਿਵੇਂ ਆਪਾਂ ਘਰ ਵੀ ਛਿੱਕ ਮਾਰਦੇ ਹਾਂ ਤੇ ਮਹਾਰਾਜ ਦਾ ਨਾਮ ਲੈਂਦੇ ਹਾਂ, ਇਸ ਤਰ੍ਹਾਂ ਜਦੋਂ ਮਰਦਾਨੇ ਨੂੰ ਛਿੱਕ ਆਈ ਤੇ ਉਸਨੇ ਸਤਨਾਮ ਬੋਲਿਆ। ਗਿੱਧ ਉਸੇ ਨੂੰ ਗਿਆ ਸਿੱਖ, ਇਸ ਦੇ ਵਿੱਚ ਕੋਈ ਵਡਿਆਈਆ। ਜੇ ਮੈਂ ਵੀ ਕਰਾਂ ਹਿੱਤ, ਮੇਰਾ ਲੇਖਾ ਲੇਖੇ ਪਾਈਆ। ਉਧਰੋਂ ਨਾਨਕ ਕਿਹਾ ਠੀਕ, ਮੇਰਾ ਠਾਕਰ ਬੇਪਰਵਾਹੀਆ। ਅਜੇ ਹੋਰ ਜਨਮ ਲੈਣੇ ਤੂੰ ਤੀਕੋ, ਅੰਡਜ ਰੂਪ ਵਟਾਈਆ। ਫੇਰ ਤੇਰੀ ਉਸ ਨਾਲ ਲੱਗੇ ਪ੍ਰੀਤ। ਗੁਰੂ ਨਾਨਕ ਦੇਵ ਜੀ ਨੇ ਉਸ ਗਿੱਧ ਨੂੰ ਕਿਹਾ ਕਿ ਅਜੇ ਤੂੰ ਤੀਹ ਜਨਮ ਹੋਰ ਲੈਣੇ ਆ ਤੇ ਫੇਰ ਤੇਰੀ ਉਸ ਪਰਮਾਤਮਾ ਦੇ ਨਾਲ ਪ੍ਰੀਤ ਲੱਗਣੀ ਹੈ। ਫੇਰ ਤੇਰੀ ਉਸ ਨਾਲ ਲੱਗੇ ਪ੍ਰੀਤ, ਜੋ ਸਭ ਦਾ ਸੱਜਣ ਸਾਈਆਂ। ਉਹਨੇ ਨਿਉ ਕੇ ਝੁਕਾਇਆ ਸੀਸ, ਵਿਸਟੇ ਵਾਲੀ ਚੁੰਝ ਧੂੜੀ ਨਾਲ ਕਸਾਈਆ। ਉਸੇ ਵੇਲੇ ਹੋਇਆ ਠੰਡਾ ਸੀਤ, ਅਗਨੀ ਅੱਗ ਰਹੀ ਨਾ ਰਾਈਆ। ਮੈਂ ਕਿੰਨਾ ਚਿਰ ਰੱਖਾਂ ਉਡੀਕ, ਸਤ ਸੱਚ ਦੇ ਸਮਝਾਈਆ। ਨਾਨਕ ਕਿਹਾ ਬੀਸ ਅਕੀਸ ਲੈਣਾ ਦੇ ਚੁਕਾਈਆ। ਸਿੱਧਾਂ ਨਾਲ ਤੁਹਾਡੀ ਚੱਲੇ ਰੀਤ, ਬਿਧਾਂ ਨਾਲ ਜੋੜ ਜੁੜਾਈਆ। ਤਪਸਵੀਆਂ ਨੇ ਆਪਣੇ ਉਦਾਲੀ ਮਾਰੀ ਲੀਕ, ਵਲਗਣ ਲਿਆ ਬਣਾਈਆ। ਓਨਾ ਚਿਰ ਸਾਡੇ ਕੋਲ ਨਾ ਨੇੜੇ ਆਵੇ ਨਜ਼ਦੀਕ, ਸੁੱਤਿਆਂ ਲਏ ਉਠਾਈਆ। ਨਾਨਕ ਕਿਹਾ ਉਹ ਤੁਹਾਨੂੰ ਕਿਰਪਾ ਕਰਕੇ ਅਸਮਾਨਾਂ ਤੋਂ ਪਰੇ ਜ਼ਮੀਨ ਤੋਂ ਥੱਲੇ ਲੁਕਿਆਂ ਨੂੰ ਲਿਆਵੇ ਘਸੀਟ, ਸ਼ਬਦ ਇਸ਼ਾਰੇ ਨਾਲ ਰਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਦੇਵਨ ਹਾਰ ਵਡਿਆਈਆ। ਨਾਨਕ ਵੇਖ ਕੇ ਆ ਸੋਹਣੀ ਧਰਤੀ, ਦਿੱਤੀ ਮਾਣ ਵਡਿਆਈਆ। ਅਚਲ ਸਾਹਿਬ ਦੀ ਧਰਤੀ ਨੂੰ ਗੁਰੂ ਨਾਨਕ ਦੇਵ ਜੀ ਨੇ ਮਾਣ ਵਡਿਆਈ ਦੇ ਦਿੱਤੀ।
ਜਿਸ ਵੇਲੇ ਕਿਰਪਾ ਕਰੇ ਮੇਰਾ ਪ੍ਰੀਤਮ ਅਰਸ਼ੀ, ਪਾਰ ਬ੍ਰਹਮ ਬ੍ਰਹਮ ਬੇਪਰਵਾਈਆ। ਉਸ ਦੀ ਸੋਹਣੀ ਆਵੇ ਬੀਸ ਇਕੀਸ ਬਰਸੀ। ਨਿਰਗੁਣ ਸਰਗੁਣ ਸਰਗੁਣ ਨਿਰਗੁਣ ਰੂਪ ਆਪਣੀ ਧਾਰ ਚਲਾਈਆ। ਭਗਤ ਸੁਹੇਲਾ ਹੋ ਕੇ ਬਣੇ ਦਰਦੀ, ਗੁਰ ਚੇਲਾ ਲੈ ਉਠਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰ ਸੱਚ ਵਡਿਆਈਆ। ਸਿੱਧਾਂ ਕਿਹਾ ਕਵਣ ਸ਼ਰਨ, ਸ਼ਰਨਗਤ ਕਵਣ ਅਖਵਾਈਆ। ਜੀਵਨ ਪਹਿਲੋਂ ਮਿਲਣਾ ਮਰਨ, ਮਰਨ ਪਿੱਛੋਂ ਸਮਝ ਕੋਏ ਨਾ ਪਾਈਆ। ਲੱਖ ਚੁਰਾਸੀ ਕਿਹੜੀ ਜੂਨੇ ਭਵਨ, ਚਾਰੇ ਖਾਣੀ ਵੇਖ ਵਿਖਾਈਆ। ਸਮਝ ਨਹੀਂ ਵਸੇਰਾ ਹੋਵੇ ਅਵਣ ਗਵਣ, ਅਗਲਾ ਪੰਧ ਨਾ ਕੋਏ ਮੁਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਲੇਖਾ ਵੇਖ ਵਿਖਾਈਆ। ਨਾਨਕ ਕਿਹਾ ਮਿਹਰਬਾਨ, ਮਿਹਰ ਨਜ਼ਰ ਉਠਾਈਆ। ਜੁਗ ਚੌਕੜੀ ਮਿਹਰਬਾਨ, ਮਿਹਰ ਨਜ਼ਰ ਉਠਾਈਆ। ਸੌਰੀ। ਜੁਗ ਚੌਕੜੀ ਸਤ ਜੁਗ ਤ੍ਰੇਤਾ ਦਵਾਪਰ ਕਲ ਜੁਗ ਦਿੰਦਾ ਆਇਆ ਦਾਨ। ਦਾਤਾ ਦਾਨੀ ਬੇਪਰਵਾਈਆ। ਕਲ ਜੁਗ ਅੰਤ ਸ੍ਰੀ ਭਗਵੰਤ ਕਰੇ ਪਛਾਣ, ਬੇਪਛਾਣ ਆਪਣਾ ਫੇਰਾ ਪਾਈਆ। ਜਿਨ੍ਹਾਂ ਨੇ ਮੰਨੀ ਮੇਰੀ ਆਣ, ਉਹਨਾਂ ਦਾ ਲੇਖੇ ਲੱਗਾ ਨਿਸ਼ਾਨ। ਨਿਸ਼ਾਨਾ ਸਤਿਗੁਰ ਆਪਣਾ ਦੇ ਸਮਝਾਈਆ। ਅੰਤਰ ਅੰਤਮ ਲੈ ਕੇ ਆਏ ਨਾਲ, ਬਿਨ ਤੱਤਾਂ ਤੋਂ ਹੋਣ ਨ ਦਏ ਬਿਹਾਲ। ਦੂਰ ਦੁਰਾਡਾ ਆਪਣਾ ਮੇਲ ਮਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਲੈਣਾ ਪੂਰਬ ਲੈਣਾ ਪੂਰਬ ਰਿਹਾ ਚੁਕਾਈਆ। ਅੰਕਲ ਜੀ, ਦੋ ਬਸ ਲੈਣਾ। ਸਿੱਧ ਉਠਣ ਕਰਨ ਤਿਆਰੀ, ਸਿੱਧ ਉਠਣ ਕਰਨ ਤਿਆਰੀ।
ਤਿਆਰੀ ਤ੍ਰੈ ਗੁਣ ਅਤੀਤਾ ਦਿਆ ਕਮਾਏਂਦਾ। ਚੱਲੋ ਵੇਖੀਏ ਜੋਤ ਨਿਰੰਕਾਰੀ, ਜੋ ਨਿਰਗੁਣ ਨਿਰਵੈਰ ਨਿਰਾਕਾਲ ਪੁਰਖ ਅਕਾਲ ਅਖਵਾਏਂਦਾ। ਭਗਤ ਸੁਹੇਲਾ ਏਕ ਅਕੇਲਾ, ਸਾਚੇ ਸੰਤ ਸੱਜਣ ਰਿਹਾ ਉਭਾਰੀ, ਸਿਰ ਆਪਣਾ ਹੱਥ ਟਿਕਾਏਂਦਾ। ਸਤਜੁਗ ਸਤ ਸਤਵਾਦੀ ਬ੍ਰਹਮ ਬ੍ਰਹਮਾਦੀ ਲਾ ਰਿਹਾ ਫੁਲਵਾੜੀ, ਗੁਰਮੁਖ ਬੂਟੇ ਮਾਤ ਪ੍ਰਗਟਾਏਂਦਾ। ਉਸ ਦਾ ਵੇਖੀਏ ਸੱਚ ਸੱਚਾ ਦਰਬਾਰੀ, ਸੱਚਖੰਡ ਨਿਵਾਸੀ ਪੁਰਖ ਅਬਿਨਾਸੀ ਲੋਕ ਮਾਤ ਵਕਤ ਸੁਹਾਏਂਦਾ। ਉਸ ਦੀ ਚਰਨ ਸ਼ਰਨ ਸ਼ਰਨ ਚਰਨ ਕਰੀਏ ਨਿਮਸਕਾਰੀ, ਜੋ ਗਰੀਬ ਨਿਮਾਣਿਆ ਆਪਣੀ ਗੋਦ ਵਹਾਏਂਦਾ। ਦੋ ਜੋ ਦੋ ਜਹਾਨਾਂ ਵਣਜ ਕਰੇ ਬਣ ਵਪਾਰੀ, ਲੱਖ ਚੁਰਾਸੀ ਜੀਵ ਜੰਤ ਸਾਧ ਅੰਤ ਸਾਧ ਸੰਤ ਅੰਤਰ ਆਤਮ ਖੋਜ ਖੁਜਾਏਂਦਾ। ਜਿਸਨੇ ਲੇਖਾ ਚੁਕਾਉਣਾ ਰਵਿਦਾਸ ਚਮਾਰੀ, ਚਮਰੇਟਾ ਆਪਣੇ ਰੰਗ ਰੰਗਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪੂਰਬ ਲੇਖਾ ਵੇਖ ਵਖਾਏਂਦਾ। ਸਿੱਧ ਕਹਿਣ ਅਸੀਂ ਬਣ ਗਏ ਰਾਹੀ, ਭੱਜੇ ਵਾਹੋ ਦਾਈਆ। ਢੋਲਾ ਗਾਈਏ ਚਾਈ ਚਾਈ, ਜੋ ਨਾਨਕ ਨਿਰਗੁਣ ਸਰਗੁਣ ਗਿਆ ਸਮਝਾਈਆ। ਜਾ ਕੇ ਵੇਖੀਏ ਸੱਚਾ ਥਾਈ, ਜਿਸ ਥਾਨ ਭੂਮਿਕਾ ਮਾਟੀ ਖਾਕ ਮਿਲੇ ਵਡਿਆਈਆ। ਚਰਨ ਪਾਈਏ ਬੇਪਰਵਾਹੀ, ਜਿਸ ਦਾ ਜਲਵਾ ਨੂਰ ਇਲਾਹੀਆ। ਜ਼ਾਹਰ ਜ਼ਹੂਰ ਨਜ਼ਰੀ ਆਈਆ, ਸਾਡੀ ਵਾਟ ਨੇੜੇ ਆਈ, ਅਗਲਾ ਪੰਧ ਰਹੇ ਨਾ ਰਾਈਆ। ਦੋ ਜਹਾਨਾਂ ਲੇਖਾ ਆਪ ਮੁਕਾਈ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਵਰਤਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਨਿਰਗੁਣ ਜੋਤ ਅਕਾਲ ਪੁਰਖ ਸ਼ਹਿਨਸ਼ਾਹ ਵਾਲੀ ਦੋ ਜਹਾਨ ਸੱਚੇ ਪਿਤਾ ਜੀਓ, ਆਪ ਜੀ ਦੇ ਚਰਨਾਂ ਤੇ ਮੈਂ ਕੋਟਨ ਕੋਟ ਨਮਸਕਾਰਾਂ ਕਰਦੀ ਹਾਂ। ਸੱਚੇ ਪਾਤਸ਼ਾਹ ਜੀਓ, ਹਰ ਬਾਣੀ ਪੜ੍ਹਦਿਆਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਜੀ, ਮਾਫ ਕਰਨਾ ਜੀ। ਹਰ ਸੰਗਤ ਵੀ ਮਾਫ ਕਰੇ ਜੀ। ਦਇਆ ਮਿਹਰ ਕਿਰਪਾ ਤਰਸ ਰਹਿਮ ਕਰਨਾ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।
ਬੀਬਾ ਨੇ ਜਿਹੜੀ ਬਾਣੀ ਪੜ੍ਹੀ ਆ, ਤਾਂ ਸਿੱਧਾ ਦੇ ਤੇ।